ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਦੋਸਤੋ, ਮਸਲਾ ਕੀ ਆ ਯਾਰ, ਮਨ ਤਾਂ ਦੁਖੀ ਆ, ਤੁਹਾਨੂੰ ਦੱਸਦੇ ਆ। ਆਪਣਾ ਨਾ ਯਾਰ ਜਿਹੜਾ ਪਹਿਲਾ ਚੈਨਲ ਸੀ, ਉਹ ਕਿਸੇ ਨੇ ਹੈਕ ਕਰ ਲਿਆ। ਬਈ ਬੜੀ ਮਿਹਨਤ ਕਰੀ ਯਾਰ ਚੈਨਲ ਦੇ ਉੱਤੇ, ਬਹੁਤ ਜ਼ਿਆਦਾ ਮਿਹਨਤ ਕਰੀ। ਹਰੇਕ ਸੱਜਣ ਹੀ ਜਿਹੜਾ ਵੀ ਯਾਰ ਚੈਨਲ ਚਲਾਉਂਦਾ, ਮਿਹਨਤ ਤਾਂ ਵੀਰੇ ਕਰਨੀ ਪੈਂਦੀ ਆ। ਮੈਂ ਜਿਹੜਾ ਖਰਚਾ ਹੁੰਦਾ ਉਹ ਤਾਂ ਗੱਲ ਅਲੱਗ ਆ। ਬਈ ਪਹਿਲਾਂ ਐਡੀਟਰ ਵੀ ਰੱਖੇ ਹੋਏ ਸੀ ਮੁੰਡੇ, ਤਾਂ ਸਾਰੇ ਯਾਰ ਖਰਚੇ, ਬੇਹਿਸਾਬ ਖਰਚੇ ਹੋਏ। ਤਾਂ ਫੇਰ ਮਸਲਾ ਕੀ ਸੀ ਬਈ, ਹੋਰ ਯਾਰ ਖਰਚੇ ਤਾਂ ਜਿਹੜੇ ਹੁੰਦੇ ਆ ਉਹ ਗੱਲ ਲਹਿਦੀ ਆ। ਜਿਵੇਂ ਹੁਣ ਤਾਂ ਚੈਨਲ ਚੱਲ ਪਿਆ ਸੀ, ਹੁਣ ਤਾਂ ਲੋਕ ਆਪ ਰੁਪਏ ਦੇ ਕੇ ਫਿਰ ਵੀਡੀਓ ਸ਼ੂਟ ਕਰਵਾਉਂਦੇ ਸੀ। ਪੁੱਤ, ਮੋਟਰ ਤੇ ਪੈਰ ਨਹੀਂ ਰੱਖੀਦਾ ਹੁੰਦਾ, ਜਲ ਆਉਂਦਾ ਇਹਦੇ ਚੋਂ, ਦੇਵਤਾ ਜਲ। ਤਾਂ ਹੁਣ ਤਾਂ ਲੋਕ ਆਪ ਖੁਦ ਰੁਪਏ ਦੇ ਕੇ ਪੇਡ ਵੀਡੀਓ ਬਣਵਾਉਂਦੇ ਸੀ, ਪਰ ਪਹਿਲਾ ਸਮਾਂ ਐਸਾ ਸੀ ਬਈ ਜਦੋਂ ਲੋਕਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਲੋਕਾਂ ਦੀਆਂ ਵੀਡੀਓ ਬਣਾਈਆਂ। ਬਈ ਐਦਾਂ ਯਾਰ ਬੜੀ ਸਟਰਗਲ ਕਰੀ ਸੀ ਬੇਹਿਸਾਬ। ਜਦੋਂ ਯਾਰ ਕੰਮ ਸੈੱਟ ਆਇਆ, ਹੁਣ YouTube ਵੀ ਰੁਪਏ ਭੇਜਣ ਲੱਗ ਗਈ ਸੀ, ਤਾਂ ਲੋਕਾਂ ਦੀ ਵੀ ਪੇਡ ਵੀਡੀਓ ਸ਼ੂਟ ਕਰਦੇ ਸੀ, ਆਪਣਾ ਵੀ ਡੰਗਰ ਵੱਛਾ ਵੇਚਦਾ ਸੀ ਸਾਰਾ। ਯਾਰ ਹੁਣ ਕੰਮ ਸੈੱਟ ਆਇਆ ਸੀ ਪ੍ਰੋਪਰ। ਤਾਂ ਹੁਣ ਯਾਰ ਆਪਣਾ ਚੈਨਲ ਨਾ ਕਿਸੇ ਨੇ ਹੈਕ ਕਰ ਲਿਆ। ਮੈਂ ਰਾਤ ਨੂੰ ਯਾਰ ਮੈਂ ਚੰਗੀ ਭਲੀ ਵੀਡੀਓ ਪਾ ਕੇ, ਉਹ ਵੱਛੀ ਅੰਦਰ ਖੜ੍ਹੀ ਆ, ਉਹਦੀ ਮੈਂ ਵੀਡੀਓ ਪਾਈ ਸੀ ਰਾਤ ਨੂੰ। ਤਾਂ ਸਵੇਰੇ ਮੈਂ ਉੱਠ ਕੇ ਜਦੋਂ ਤੜਕੇ ਦੇਖਣ ਲੱਗਿਆ, ਬਈ ਉੱਦਾਂ ਹੀ ਮੇਰੀ ਆਦਤ ਆ, ਮੈਂ ਸਵੇਰੇ ਤੜਕੇ ਚੈਨਲ ਨੂੰ ਖੋਲ੍ਹ ਕੇ ਦੇਖਦਾ ਸੀ ਬਈ ਕੀ ਪ੍ਰੋਗਰੈਸ ਆ। ਮੰਨ ਲਓ ਬਈ ਹਰੇਕ ਮੈਂ ਚੈੱਕ ਕਰਦਾ ਹੀ ਆ ਹਰੇਕ ਬੰਦਾ। ਤਾਂ ਮੈਂ ਸਵੇਰੇ ਉੱਠ ਕੇ ਚੈਨਲ ਨੂੰ ਜਦੋਂ ਚੈੱਕ ਕਰਿਆ ਤਾਂ ਦੇਖਿਆ ਚੈਨਲ ਹੈ ਹੀ ਨਹੀਂ। ਤਾਂ ਫੇਰ ਆਪਣੇ ਇੱਕ ਮਿੱਤਰ ਦੀ ਕਾਲ ਆਈ ਉਦੋਂ ਥੋੜ੍ਹੇ ਟਾਈਮ ਬਾਅਦ ਚ, ਕਹਿੰਦਾ ਯਾਰ ਮੈਂ ਚੈਨਲ ਖੋਲ੍ਹਦਾ ਸੀ ਵੀ ਚੈਨਲ ਦੀ ਸਰਚ ਹੀ ਨਹੀਂ ਵੱਜਦੀ, ਵੀ ਸਰਚ ਮਾਰਦਾ ਚੈਨਲ ਦਿਖਦਾ ਹੀ ਨਹੀਂ। ਯਾਰ ਜਦੋਂ ਆਹ ਚੀਜ਼ਾਂ ਦਾ ਪਤਾ ਲੱਗਿਆ, ਜਮਾਂ ਹੀ ਮੰਨ ਲਾ ਵੀ ਮਨ ਤੇ ਕੀ ਬੀਤਦੀ ਆ ਯਾਰ, ਇੰਨੀ ਤਗੜੀ ਮਿਹਨਤ ਕਰੀ ਹੋਈ ਸਾਰੀ ਪਾਣੀ 'ਚ ਪੈ ਗਈ। ਹੁਣ ਦੋਸਤੋ ਤੁਹਾਡੀ ਸਪੋਰਟ ਦੀ ਲੋੜ ਆ, ਤਾਂ ਦੁਬਾਰ ਤੋਂ ਜ਼ੀਰੋ ਤੋਂ ਕੰਮ ਸ਼ੁਰੂ ਕਰਨ ਲੱਗਿਆ। ਉਹੀ ਨਾਮ ਆ ਚੈਨਲ ਦਾ ਫਿਰ ਤੋਂ, Rai Dairy Farm. ਤਾਂ ਹੁਣ ਆਪਾਂ ਨਾ ਪੱਕੇ ਪੈਰੀਂ ਤਾਂ YouTube ਤੇ ਵੀ ਆਪਾਂ ਕੰਮ ਕਰਾਂਗੇ। ਤਾਂ ਹੁਣ ਆਪਣਾ Facebook ਤੇ ਵੀ ਆਹੀ ਨਾਮ ਤੋਂ ਅਕਾਊਂਟ ਹੋਊਗਾ, Rai Dairy Farming. ਤਾਂ Instagram ਤੇ ਆਪਣਾ ਉਹ ਵੀ ਆਪਾਂ ਨਵਾਂ ਬਣਾਇਆ ਅਕਾਊਂਟ, Rai Dairy Farming. ਤਾਂ Facebook, Insta, YouTube ਤਿੰਨਾਂ ਦੇ ਉੱਤੇ ਆਪਾਂ ਨਾ ਉਹ ਕਰਤਾ, ਚੈਨਲ ਬਣਾ ਲਏ। ਤਾਂ ਹੁਣ ਬਸ ਆਪਾਂ ਵੀਡੀਓ ਪਾ ਕੇ ਕਰਦੇ ਹਾਂ ਕੰਮ ਸ਼ੁਰੂ ਬਾਬੇ ਨਾਨਕ ਦਾ ਨਾਮ ਲੈ ਕੇ। ਹੁਣ ਭਰਾਵੋ ਤੁਹਾਡੇ ਸਾਥ ਦੀ ਲੋੜ ਆ, ਤਾਂ ਸਾਰੇ ਭਰਾ ਦੱਬ ਕੇ ਸ਼ੇਅਰ ਕਰ ਦਿਓ, ਤਾਂ ਸਬਸਕ੍ਰਾਈਬ ਕਰ ਦਿਓ, ਤਾਂ ਜਿਹੜਾ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਸਟੈਂਡ ਕਰ ਜਾਈਏ। ਯਾਰ ਮਸਲਾ ਕੀ ਆ, ਆਪਾਂ ਚਾਹੁੰਦੇ ਆ ਵੀ ਆਪਾਂ ਯਾਰ ਇੱਥੇ ਇੰਡੀਆ ਦੇ ਵਿੱਚ ਰਹਿ ਕੇ, ਪੰਜਾਬ 'ਚ ਰਹਿ ਕੇ ਆਪਣੀ ਮਿਹਨਤ ਕਰੀਏ, ਪਰ ਯਾਰ ਕੋਈ ਮਿਹਨਤ ਵੀ ਨਹੀਂ ਕਰਨ ਦਿੰਦਾ। ਤਾਂ ਜੇ ਯਾਰ ਆਪਾਂ ਮਿਹਨਤ ਕਰਦੇ ਹਾਂ, ਕੋਈ ਮਿਹਨਤ ਵੀ ਨਹੀਂ ਕਰਨ ਦਿੰਦਾ।
ਬੜਾ ਯਾਰ ਮਨ ਨੂੰ ਨਾ ਬੇਹਿਸਾਬ, ਮੈਂ ਦੱਸ ਨਹੀਂ ਸਕਦਾ ਕਿੰਨਾ ਦੁੱਖ ਲੱਗਾ। ਕਿਉਂਕਿ ਯਾਰ ਜਿਹੜੀ ਮਿਹਨਤ ਆ ਨਾ, ਜਦੋਂ ਉਹ ਪਾਣੀ 'ਚ ਪੈ ਜੇ, ਇੱਕ ਤਾਂ ਆਪਾਂ ਕਹਿੰਦੇ ਵੀ ਮਿਹਨਤ ਨੂੰ ਫਲ ਲੱਗਦਾ, ਜਦੋਂ ਯਾਰ ਮਿਹਨਤ ਨੂੰ ਫਲ ਲੱਗਣ ਦੀ ਬਜਾਏ ਮੈਂ ਸਾਰਾ ਕੁਛ ਮਿੱਟੀ ਹੋ ਜਾਵੇ ਤਾਂ ਮਨ ਦੁਖਦਾ ਯਾਰ। ਚਲੋ ਕੋਈ ਚੱਕਰ ਨਹੀਂ, ਤੁਹਾਡੇ ਵਰਗੇ ਭਰਾ ਜਦੋਂ ਨਾਲ ਖੜ੍ਹੇ ਆ ਤਾਂ ਕੋਈ ਮਸਲੇ ਵਾਲੀ ਗੱਲ ਨਹੀਂ, ਆਪਾਂ ਦੁਬਾਰੇ ਫੇਰ ਸਟੈਂਡ ਕਰਾਂਗੇ, ਪਰਮਾਤਮਾ ਕਰੂਗਾ ਕਿਰਪਾ। ਮੈਨੂੰ ਆ ਨਾ ਪਸ਼ੂਆਂ 'ਚ ਵੀ ਇੱਕ ਵਾਰ ਐਂ ਘਾਟਾ ਪਿਆ ਸੀ। ਮੈਂ ਪਹਿਲਾਂ ਪਸ਼ੂ ਮੇਰੇ ਕੋਲ 22 ਕੁ ਗਾਵਾਂ ਸੀ, ਉਹ ਮਸਲਾ ਪਤਾ ਨਹੀਂ ਕੀ ਬਣਿਆ, ਗਾਵਾਂ ਮਰ ਗਈਆਂ ਸੀ। ਮੈਂ 2-3 ਦਿਨ ਦੇ ਵਿੱਚ ਕਈ ਪਸ਼ੂ ਮਰ ਗਏ, ਜਿਹੜੇ ਬਚੇ ਤਾਂ ਉਹ ਵੀ ਬਸ ਮੰਨ ਲਓ ਵੀ ਮਰਿਆਂ ਵਰਗੇ ਹੀ ਸੀ, ਗਊਸ਼ਾਲਾ ਛੱਡਣੀਆਂ ਪਈਆਂ ਗਾਵਾਂ। ਤਾਂ ਉਦੋਂ ਬਾਅਦ 'ਚ ਮੈਂ ਦੁਬਾਰੇ ਫੇਰ ਸਟੈਂਡ ਕਰਿਆ ਬਈ ਮੈਂ ਕੰਮ ਨਹੀਂ ਛੱਡਿਆ ਯਾਰ, ਮੈਂ ਦੁਬਾਰੇ ਫੇਰ ਨਹੀਂ, ਜੇ ਮੈਂ ਉਦੋਂ ਕੰਮ ਛੱਡ ਦਿੰਦਾ ਨਾ, ਮੈਂ ਇਲਾਕੇ ਦੇ ਵਿੱਚ ਇੱਕ ਬੈਡ ਐਗਜ਼ਾਮਪਲ ਬਣ ਜਾਣਾ ਸੀ। ਨਹੀਂ ਤਾਂ ਜੇ ਕਿਸੇ ਨੇ ਕੰਮ ਕਰਨ ਲੱਗਣਾ ਸੀ ਨਾ ਪਸ਼ੂਆਂ ਦਾ, ਤਾਂ ਲੋਕਾਂ ਨੇ ਕਹਿਣਾ ਸੀ ਭਾਈ ਗੁਰਦੀਪ ਸਿੰਘ ਦਾ ਮੁੰਡਾ ਇਹ ਕੰਮ ਦੇ ਵਿੱਚ ਫੇਲ ਹੋ ਗਿਆ। ਤਾਂ ਜੇ ਮੈਂ ਉਹ ਕੰਮ ਨੂੰ ਛੱਡ ਦਿੰਦਾ, ਪਰ ਮੈਂ ਇੱਕ ਗੁੱਡ ਐਗਜ਼ਾਮਪਲ ਬਣ ਕੇ ਅੱਗੇ ਆਉਣਾ ਚਾਹੁੰਦਾ। ਤਾਂ ਉਹਦੇ ਕਰਕੇ ਵੀਰੇ ਮੈਂ ਦੁਬਾਰੇ ਹਿੰਮਤ ਮਾਰੀ, ਦੁਬਾਰੇ ਕੰਮ ਨੂੰ ਸਟੈਂਡ ਕਰਿਆ, ਤਾਂ ਦੁਬਾਰੇ ਆਪਣੀ ਮਿਹਨਤ ਦੇ ਨਾਲ ਪਸ਼ੂ ਬਣਾਏ ਆ। ਤਾਂ ਪਸ਼ੂ ਅੱਜ ਆਪਣੇ ਵਧੀਆ ਮੰਨ ਲਓ ਵੀ ਸੇਲ ਵੀ ਹੁੰਦੇ ਆ, ਸਾਰੇ ਕੰਮ ਦੇ ਵਿੱਚ ਫਿੱਟ ਹੋ ਗਏ। ਜਦੋਂ ਯਾਰ ਫਿੱਟ ਹੋਏ ਤਾਂ ਜਿਹੜੇ ਸਾਧਨ ਤੋਂ ਆਪਾਂ ਫਿੱਟ ਹੋਏ ਤਾਂ ਉਹੀ ਸਾਧਨ ਆਪਣੇ ਹੱਥੋਂ ਖੋਹਿਆ ਗਿਆ। ਤਾਂ ਹੁਣ ਯਾਰ ਤੁਹਾਡੇ ਸਾਥ ਦੀ ਲੋੜ ਆ ਬੜੀ ਤਗੜੀ। ਤਾਂ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਭਰਾਵਾਂ ਤੱਕ ਵੀਡੀਓ ਪਹੁੰਚਾ ਦਿਓ, ਤਾਂ ਵੱਧ ਤੋਂ ਵੱਧ ਭਰਾ ਸਬਸਕ੍ਰਾਈਬ ਕਰਕੇ ਦੁਬਾਰੇ ਸਟੈਂਡ ਕਰਾ ਦਿਓ ਮੇਰਾ ਭਰਾ ਬਣ ਕੇ। ਤਾਂ ਮਿਲਦੇ ਹਾਂ ਦੋਸਤੋ ਹੁਣ ਰੋਜ਼ ਦੀ ਰੋਜ਼ ਨਵੀਆਂ, ਆਪਾਂ ਅੱਗੇ ਨਾਲੋਂ ਦੁੱਗਣੀ ਮਿਹਨਤ ਕਰਾਂਗੇ ਯਾਰ। ਹੁਣ ਤਾਂ ਮੰਨ ਲਓ ਵੀ ਪਹਿਲਾਂ ਮਿਹਨਤ ਸੀ ਚੈਨਲ ਦੇ ਉੱਤੇ, ਫਿਰ ਹੌਲੀ ਹੌਲੀ ਮੈਂ ਹੁਣ ਥੋੜ੍ਹੀਆਂ ਵੀਡੀਓ ਪਾਉਂਦਾ ਸੀ ਵੀ ਮਿਹਨਤ ਘਟਾਤੀ ਸੀ ਵੀ ਚੱਲ ਆਪਾਂ ਸਟੇਬਲ ਜੇ ਹੋ ਗਏ ਸੀ, ਪਰ ਹੁਣ ਆਪਾਂ ਦੁੱਗਣੇ ਹੋ ਕੇ ਹੰਭਲਾ ਮਾਰਾਂਗੇ, ਤਾਂ ਵੱਧ ਤੋਂ ਵੱਧ ਤੁਹਾਡੇ ਕੋਲ ਵੀਡੀਓ ਪਹੁੰਚਾਵਾਂਗੇ, ਹਰ ਤਰ੍ਹਾਂ ਦੀ ਵੀਡੀਓ ਪਹੁੰਚਾਵਾਂਗੇ। ਤਾਂ ਸ਼ੇਅਰ ਕਰਨਾ ਤਾਂ ਸਬਸਕ੍ਰਾਈਬ ਕਰਨਾ ਹੁਣ ਤੁਹਾਡੇ ਹੱਥ ਦੇ ਵਿੱਚ ਆ। ਤਾਂ ਤੁਸੀਂ ਆ ਇੰਨੀ ਖੇਚਲਾ ਜ਼ਰੂਰ ਕਰਨੀ ਆ ਵੀਡੀਓ ਸ਼ੇਅਰ ਕਰਨ ਵਾਲੀ ਤੇ ਸਬਸਕ੍ਰਾਈਬ ਕਰਨ ਵਾਲੀ। ਤਾਂ ਮਿਲਦੇ ਹਾਂ ਦੋਸਤੋ ਚੰਗੀਆਂ ਚੰਗੀਆਂ ਵਧੀਆ ਵੀਡੀਓ ਦੇ ਨਾਲ, ਤਾਂ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।